ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਸੂਫੀ ਗਾਇਕ satinder sartaaj ਨੇ ਇੱਕ ਨੇਕ ਉਪਰਾਲਾ ਕੀਤਾ ਹੈ। ਸਰਤਾਜ ਲੈ ਕੇ ਆਏ ਨੇ ਆਪਣੀ ਚੈਰਿਟੀ ਫਾਊਂਡੇਸ਼ਨ, ਜੋ ਉਹਨਾਂ ਲੋਕਾਂ ਦੀ ਮਦਦ ਕਰੇਗੀ ਜਿਹੜੇ ਜ਼ਰੂਰਤਮੰਦ ਵੀ ਨੇ ਤੇ ਹੱਕਦਾਰ ਵੀ। ਸ਼ਨੀਵਾਰ ਨੂੰ ਸਰਤਾਜ ਨੇ ਚੰਡੀਗੜ੍ਹ 'ਚ ਸਰਤਾਜ ਫਾਊਂਡੇਸ਼ਨ ਨੂੰ ਲਾਂਚ ਕੀਤਾ।
ਅੱਜ ਅਸੀਂ ਬੇਅੰਤ ਸਿੰਘ ਹੁਣਾਂ ਨੂੰ ਆਨਰ ਕੀਤਾ, ਜਿਨ੍ਹਾਂ ਨੇ ਕਿ ਹਿੰਦੁਸਤਾਨ ਦੇ ਲਈ ਸੋਨੇ ਦਾ ਤਮਗਾ ਲਿਆ। ਸਾਡੇ ਲਈ ਬਹੁਤ ਫਖਰ ਦੀ ਗੱਲ ਆ, ਖਾਸ ਤੌਰ 'ਤੇ ਹਿੰਦੁਸਤਾਨ ਲਈ ਔਰ ਸਾਡੇ ਰੀਜਨ ਲਈ, ਸਪੈਸ਼ਲੀ ਨਾਰਥ ਇੰਡੀਆ ਲਈ, ਪੰਜਾਬ, ਹਰਿਆਣਾ ਜਿਹੜੀਆਂ ਸਟੇਟਸ ਨੇ। ਸੋ ਸਾਡਾ ਇਹ ਉਪਰਾਲਾ ਸਰਤਾਜ ਫਾਊਂਡੇਸ਼ਨ, ਅੱਜ ਅਸੀਂ ਇੱਕ ਚੈਰਿਟੀ ਫਾਊਂਡੇਸ਼ਨ ਬਣਾਈ ਹੈ। ਚੈਰਿਟੀ ਕੰਮ ਪਹਿਲਾਂ ਵੀ ਕਰਦੇ ਰਹਿੰਦੇ ਸੀ ਥੋੜ੍ਹੇ ਬਹੁਤ, ਪਰ ਅੱਜ ਅਸੀਂ ਇੱਕ ਪ੍ਰੋਪਰ ਤਰੀਕੇ ਦੇ ਨਾਲ ਉਸ ਨੂੰ ਲਾਂਚ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਸਾਡੇ ਜ਼ਿਹਨ 'ਚ ਵੀ ਰਹੇ ਔਰ ਦੂਜਿਆਂ ਨੂੰ ਵੀ ਲੱਗੇ ਕਿ ਇਹਨਾਂ ਨੇ ਕੁਝ ਫਾਊਂਡੇਸ਼ਨ ਬਣਾਈ ਸੀ, ਕੀ ਕਰ ਰਹੇ ਨੇ, ਉਹ ਸਵਾਲ ਕਰ ਸਕਦੇ ਨੇ। ਸੋ ਇਹ ਸਾਡਾ ਪਹਿਲਾ ਉਪਰਾਲਾ ਹੈ ਜਿਹੜਾ ਬੇਅੰਤ ਹੋਣਾਂ ਨੂੰ ਅਸੀਂ ਇੱਕ ਲੱਖ ਦਾ ਚੈੱਕ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਇਹ ਸਾਡੇ ਲਈ ਬਹੁਤ ਫਖਰ ਦੀ ਗੱਲ ਹੈ ਔਰ ਇਹ ਮੈਨੂੰ ਲੱਗਦਾ ਕਿ ਸਾਡੇ ਹਿੰਦੁਸਤਾਨ ਦਾ ਬਹੁਤ ਜ਼ਿਆਦਾ ਨਾਮ ਰੌਸ਼ਨ ਕਰਨਗੇ ਅੱਗੇ। ਉਹਨਾਂ ਦੀ ਤਿਆਰੀ ਚੱਲ ਰਹੀ ਹੈ, ਤੁਸੀਂ ਸਾਰਿਆਂ ਨੇ ਇਹ ਗੱਲ ਸੁਣੀ ਹੈ। ਔਰ ਸਰਤਾਜ ਫਾਊਂਡੇਸ਼ਨ ਦੇ ਲਈ ਅਸੀਂ ਸਪੈਸ਼ਲੀ ਤਾਂ ਜਿਹੜਾ, ਕਿਉਂਕਿ ਸਾਡਾ ਨਾਰਥ ਇੰਡੀਆ ਡਰੱਗਸ ਦੇ ਲਈ ਯੂਥ ਜਿਹੜਾ ਜ਼ਿਆਦਾ ਜਾ ਰਿਹਾ, ਸੋ ਜੇਕਰ ਇਸ ਤਰ੍ਹਾਂ ਦੇ ਸਪੋਰਟਸ ਪਰਸਨ, ਕਿਉਂਕਿ ਸਪੋਰਟਸ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਡਰੱਗ ਤੋਂ ਦੂਰ ਲਿਜਾ ਸਕਦੀ ਹੈ। ਸੋ ਜਦੋਂ ਤੁਸੀਂ ਇਹੋ ਜਿਹੇ ਬੱਚੇ ਪੈਦਾ ਹੋਣਗੇ ਔਰ ਇਹਨਾਂ ਨੂੰ ਤੁਸੀਂ ਆਨਰ ਕਰੋਗੇ, ਤਾਂ ਉਹਨਾਂ ਨੂੰ ਲੱਗੂਗਾ, ਉਹਨਾਂ ਨੂੰ ਦੇਖ ਕੇ ਬਾਕੀਆਂ ਨੂੰ ਵੀ ਲੱਗੇਗਾ ਕਿ ਸਾਨੂੰ ਇਸ ਤਰ੍ਹਾਂ ਕੁਛ ਕਰਨਾ ਚਾਹੀਦਾ, ਅਸੀਂ ਵੀ ਮੀਡੀਆ 'ਚ ਆਉਣਾ ਚਾਹੁੰਦੇ ਹਾਂ ਜਾਂ ਸਾਨੂੰ ਵੀ ਕੁਛ ਚੰਗਾ ਕੰਮ ਕਰਨਾ ਚਾਹੀਦਾ। ਸਾਡੇ ਮਾਂ ਬਾਪ ਫਖਰ ਕਰਨਗੇ, ਤੁਹਾਡਾ ਡਿਸਟ੍ਰਿਕਟ, ਤੁਹਾਡਾ ਸੂਬਾ, ਤੁਹਾਡਾ ਮੁਲਕ ਤੁਹਾਡੇ 'ਤੇ ਫਖਰ ਕਰੇਗਾ ਮੇਰੇ ਖਿਆਲ 'ਚ। ਸੋ ਇਹ ਉਪਰਾਲਾ ਕੀਤਾ। ਇਸ ਤੋਂ ਇਲਾਵਾ ਵੀ ਸਰਤਾਜ ਫਾਊਂਡੇਸ਼ਨ ਦੇ ਜਿਹੜੇ ਕੰਮ ਹੋਣਗੇ, ਉਹ ਮੈਜੋਰਿਟੀ ਜਿਹੜੇ ਅਸੀਂ ਕਰਦੇ ਹਾਂ ਜ਼ਿਆਦਾਤਰ ਬੱਚਿਆਂ ਦੀ ਸਕੂਲਿੰਗ ਦੇ ਲਈ, ਗਰੀਬਾਂ ਦੀਆਂ ਜਿਹੜੀਆਂ ਹਮਾਇਤ ਹੁੰਦੀ ਆ, ਚਾਹੇ ਉਹਨਾਂ ਨੂੰ ਵੈਸੇ ਰੋਜ਼ੀ ਰੋਟੀ ਦਾ, ਚਾਹੇ ਕਹਿ ਲਓ ਕਿ ਉਹਨਾਂ ਦੀ ਦਵਾਈਆਂ ਦਾ, ਜਾਂ ਕਿਸ ਤਰ੍ਹਾਂ ਦੀਆਂ ਅਸੀਂ ਜਾਂਦੇ ਰਹਿੰਦੇ ਪੀ ਜੀ ਆਈ, ਤੁਸੀਂ ਸਾਰੇ ਦੇਖਦੇ ਆ ਉੱਥੇ ਲੰਗਰ ਚੱਲਦੇ ਨੇ। ਸੋ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਕਿ ਉਹਦੇ ਵਿੱਚ ਕੁਝ ਨਾ ਕੁਝ ਆਪਣਾ ਬਣਦਾ ਸਰਦਾ ਦਸਵੰਧ ਪਾਈਏ। ਸੋ ਇਸੇ ਉੱਦਮ ਦੇ ਸਦਕਾ, ਇਸੇ ਮੰਤਵ ਦੇ ਸਦਕਾ ਅਸੀਂ ਸਰਤਾਜ ਫਾਊਂਡੇਸ਼ਨ ਦੇ।
ਪੇਰੈਂਟਸ ਜਿਹੜੇ ਮੈਨੂੰ ਉਹਨਾਂ ਸਪੋਰਟ ਕੀਤੀ, ਮੈਨੂੰ ਉਹਨਾਂ ਨੇ ਦਿੱਲੀ ਪ੍ਰੈਕਟਿਸ ਕਰਨ ਵਾਸਤੇ ਘੱਲਿਆ ਅਤੇ ਮੈਨੂੰ ਛੂਟ ਦਿੱਤੀ ਵੀ ਤੂੰ ਆਪਣੇ ਪ੍ਰੈਕਟਿਸ ਕਰ, ਕੋਈ ਦਿੱਕਤ ਹੋਏ, ਕੋਈ ਦਿੱਕਤ ਪ੍ਰੋਬਲਮ ਕੁਛ ਵੀ ਸਾਨੂੰ ਦੱਸੋ ਅਤੇ ਅਸੀਂ ਸੋਲਵ ਕਰਾਂਗੇ। ਅਤੇ ਬਾਕੀ ਹੁਣ ਜੋ ਮੇਰਾ ਅੱਗੇ ਟਾਰਗੇਟ ਹੈ ਵਰਲਡ ਚੈਂਪੀਅਨਸ਼ਿਪ।
ਸਰਤਾਜ ਦੀ ਫਾਊਂਡੇਸ਼ਨ ਵੈਸੇ ਤਾਂ ਹਰ ਤਰੀਕੇ ਦੀ ਚੈਰਿਟੀ ਕਰੇਗੀ, ਪਰ ਪਹਿਲ ਖੇਡਾਂ ਤੋਂ ਹੋਈ ਹੈ, ਸ਼ਾਇਦ ਇਸ ਲਈ ਕਿਉਂਕਿ ਸਰਤਾਜ ਵੀ ਖੇਡਾਂ ਨਾਲ ਜੁੜੇ ਹੋਏ ਨੇ।
ਬਹੁਤ ਗੂੜ੍ਹਾ। ਜਿਹੜੇ ਮੇਰੇ ਹੋਸਟਲ ਤੋਂ ਵਾਕਿਫ ਨੇ ਉਹਨਾਂ ਨੂੰ ਪਤਾ ਕਿ ਮੈਂ ਜਦੋਂ ਪੜ੍ਹਾਉਂਦਾ ਵੀ ਹੁੰਦਾ ਸੀ, ਪੰਜ ਵਜੇ ਮੈਂ ਉੱਥੋਂ ਮਤਲਬ ਕਿ ਮੋਟਰਸਾਈਕਲ ਭਜਾ ਲੈਂਦਾ ਸੀ ਡਿਪਾਰਟਮੈਂਟ ਤੋਂ ਹੋਸਟਲ ਤੱਕ ਕਿ ਜਾਣਾ ਤੇ ਜਾ ਕੇ ਵਾਲੀਬਾਲ ਖੇਡਣਾ। ਸੋ ਦੁਪਹਿਰੇ ਉਹਦੀਆਂ ਮੈਂ ਲਾਈਨਾਂ ਖਿੱਚਦਾ ਰਹਿੰਦਾ ਸੀ, ਉਹ 'ਤੇ ਚੂਨਾ ਪਾਉਂਦਾ ਰਹਿੰਦਾ ਸੀ।
ਸੋ ਉਹ ਮੇਰਾ ਫੇਵਰੇਟ ਸਪੋਰਟਸ ਆ। ਇਸ ਤੋਂ ਇਲਾਵਾ ਜਿੱਥੋਂ ਮੈਂ ਪੈਦਾ ਹੋਇਆ, ਜਿਹੜਾ ਸਾਡਾ ਦੁਆਬਾ ਹੁਸ਼ਿਆਰਪੁਰ ਰੀਜਨ, ਉਹ ਮੇਰੇ ਖਿਆਲ ਇੰਡੀਆ ਦਾ ਜਾਂ ਨਾਰਥ ਇੰਡੀਆ ਦਾ ਘੱਟੋ ਘੱਟ ਮੱਕਾ ਹੈ ਫੁੱਟਬਾਲ ਦਾ। ਅਸੀਂ ਫੁੱਟਬਾਲ ਵੀ ਬਹੁਤ ਖੇਡਦੇ ਰਹੇ ਹਾਂ।
ਖੇਡਾਂ ਤੋਂ ਇਲਾਵਾ ਸੰਗੀਤ 'ਚ ਡੂੰਘੀ ਸੋਚ ਰੱਖਣ ਵਾਲੇ ਸਰਤਾਜ ਛੇਤੀ ਆਪਣੀ ਸੂਫੀ ਐਲਬਮ ਨਾਲ ਹਾਜ਼ਰ ਹੋਣਗੇ।
ਪਿਓਰਲੀ ਸੁਫੀਆਨਾ, ਜਿਸ ਤਰ੍ਹਾਂ ਦਾ ਦੀ ਐਕਸਪੈਕਟੇਸ਼ਨ ਮੈਜੋਰਿਟੀ ਮੇਰੇ ਤੋਂ ਹੁੰਦੀਆਂ ਨੇ ਲੋਕਾਂ ਦੀਆਂ, ਜ਼ਿਆਦਾਤਰ ਹੁੰਦਾ ਕਿ ਤੁਸੀਂ ਥੋੜ੍ਹਾ ਜਿਹਾ, ਅਸੀਂ ਤਾਂ ਸਭ ਨੂੰ ਕਹਿੰਦੇ ਹੁੰਦੇ ਕਿ ਸਭ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਦੇ ਵਿੱਚ ਰੋਮਾਂਟਿਕ ਟਰੈਕਸ ਵੀ ਹੁੰਦੇ ਆ, ਬੀਟ ਸੌਂਗਸ ਵੀ ਹੁੰਦੇ ਆ, ਸੈਡਸ ਵੀ ਹੁੰਦੇ ਆ, ਬਟ ਇਸ ਵਾਰੀ ਇਹ ਐਲਬਮ ਜਿਹੜੀ ਆ ਪਾਰਟਿਕੂਲਰਲੀ ਸਪੈਸ਼ਲੀ ਜਿਹੜੀ ਤੁਹਾਡੀ ਸਪੈਸ਼ਲਾਈਜੇਸ਼ਨ ਆ, ਕਿਉਂਕਿ ਤੁਹਾਡੀ ਡਾਕਟਰੇਟ ਇਨ ਸੂਫੀ ਮਿਊਜ਼ਿਕ ਆ, ਸੋ ਮੈਂ ਕੋਸ਼ਿਸ਼ ਕੀਤੀ ਕਿ ਜਿਹੜੀਆਂ ਮੇਰੀਆਂ ਦੋਨੋਂ ਡਾਇਰੀਆਂ ਦੇ ਵਿੱਚ ਪੁਖਤਾ ਸੂਫੀਆਨਾ ਕਲਾਮ ਸੀ, ਉਹਨਾਂ ਨੂੰ ਮੈਂ ਰਿਕਾਰਡ ਕਰਨ ਦੀ ਕੋਸ਼ਿਸ਼ ਕਰਾਂ।
ਹਾਲ ਹੀ 'ਚ ਸਰਤਾਜ ਨੇ ਆਪਣੀ ਪਹਿਲੀ ਫਿਲਮ ਦੀ ਸ਼ੂਟਿੰਗ ਵੀ ਖਤਮ ਕੀਤੀ ਹੈ। ਦ ਬਲੈਕ ਪ੍ਰਿੰਸ ਬਣਨਾ ਸਰਤਾਜ ਨੂੰ ਔਖਾ ਜਾਪਿਆ ਸੀ।
ਪਹਿਲਾਂ ਤਾਂ ਬਹੁਤ ਡਰ ਲੱਗਦਾ ਸੀ, ਪਰ ਬਾਅਦ 'ਚ ਲੱਗਿਆ ਕਿ ਠੀਕ ਆ, ਮਤਲਬ ਕਰ ਸਕਦੇ ਹਾਂ।
ਸਰਤਾਜ ਇਸੇ ਤਰ੍ਹਾਂ ਚੰਗੇ ਕੰਮਾਂ ਤੇ ਚੰਗੀ ਗਾਇਕੀ ਨਾਲ ਜੁੜੇ ਰਹਿਣ, ਇਹੀ ਸਾਡੀ ਉਮੀਦ ਹੈ ਤੇ ਰੀਝ ਵੀ।